ਦੀ ਕਦਰ ਇਸ ਦੁਨੀਆ ਵਿੱਚ ਲੋਕਾਂ ਨੂੰ ਸਿਰਫ ਉਸ ਸਮੇਂ ਤੱਕ ਹੁੰਦੀ ਹੈ ਜਦੋਂ ਤੱਕ ਉਹਨਾਂ ਨੂੰ ਤੁਹਾਡੀ ਲੋੜ ਹੈ ਸਾਡੀ ਸਭ ਤੋਂ ਵੱਡੀ ਭੁੱਲ ਇਹ ਹੀ ਹੁੰਦੀ ਹੈ ਕਿ ਸਾਨੂੰ ਇਹ ਲੱਗਦਾ ਹੈ ਕਿ ਇੱਥੇ ਸਾਰੇ ਆਪਣੇ ਨੇ ਕਿ ਇਸੇ ਵੇ ਇਕੱਲੇਪਨ ਦਾ ਕਦੇ ਮਜ਼ਾਕ ਨਾ ਉਡਾਓ ਤੁਹਾਡੇ ਆਲੇ ਦੁਆਲੇ ਜੋ ਪੀੜ ਹੈ ਨਾ ਯਾਦ ਰੱਖਿਓ ਉਹ ਕਿਸੇ ਕਿਤਾ ਗਲਤੀ ਕਰਨ ਵਾਲਾ ਤੁਹਾਨੂੰ ਹਮੇਸ਼ਾ ਹਲਕੀ ਵਿੱਚ ਲਵੇਗਾ ਕੁਝ ਪੌਣ ਲਈ ਤੁਸੀਂ ਉਹ ਗਵਾ ਦਿੰਦੇ ਹੋ ਜੋ ਇਸ ਦੁਨੀਆ ਵਿੱਚ ਸਿਰਫ ਤੁਹਾਡੇ ਕੋਲ ਸੀ ਸਮੇਂ ਨਾਲੋਂ ਵੱਧ ਕੀਮਤੀ ਭਾਵਨਾਵਾਂ ਹੁੰਦੀਆਂ ਨੇ ਇਸ ਲਈ ਜਿਸਦੇ ਤੇ ਵੀ ਇਹਨਾਂ ਨੂੰ ਖਰਚਣਾ ਹੈ ਬਸ ਸੋਚ ਸਮਝ ਕੇ ਇਨਸਾਨ ਦੇ ਜੀਵਨ ਵਿੱਚ ਐਸਾ ਸਮਾਂ ਵੀ ਆਉਂਦਾ ਹੈ ਜਦੋਂ ਉਸ ਨੂੰ ਆਪਣੇ ਚੰਗੇ ਅਤੇ ਸੱਚੇ ਹੋਣ ਤੇ ਪਛਤਾਵਾ ਹੁੰਦਾ ਹੈ ਇਨਸਾਨ ਹੀ ਇਨਸਾਨ ਦੀ ਦਵਾਈ ਹੈ ਅਤੇ ਇਨਸਾਨ ਹੀ ਇਨਸਾਨ ਦਾ ਦਰਦ ਹੈ ਕੋਈ ਦੁੱਖ ਦਿੰਦਾ ਹੈ ਤੇ ਕੋਈ ਸੁੱਖ ਬਣ ਜਾਂਦਾ ਹੈ ਫालतू ਸਮਝਣਗੇ ਉਹ ਲੋਕ ਤੁਹਾਨੂੰ ਜਿੰਨਾਂ ਲਈ ਤੁਸੀਂ ਹਮੇਸ਼ਾ ਹਾਜ਼ਰ ਰਹੇ ਹੋ ਸਮਾਂ ਇੱਕ ਦਿਨ ਤੁਹਾਨੂੰ ਦੱਸ ਦਿੰਦਾ ਹੈ ਕਿ ਲੋਕ ਕੀ ਸੀ ਅੱਗੇ ਤੁਸੀਂ ਉਹਨਾਂ ਨੂੰ ਕੀ ਸਮਝਦੇ ਰਹੇ ਕਿਸੇ ਵੀ ਇਨਸਾਨ ਨੂੰ ਇੰਨਾ ਨਿਯਤ ਹੋਣਾ ਚਾਹੀਦਾ ਕਿ ਉਸ ਦਾ ਸਬਰ ਹੀ ਜਵਾਬ ਦੇ ਜਾਵੇ ਅਤੀਉ ਕੋ ਆਡੀ ਜ਼ਿੰਦਗੀ ਵਿੱਚੋਂ ਚਲਿਆ ਜਾਂਦਾ ਹੈ ਕਿਤਾਬਾਂ ਅਤੇ ਮਾਪੇ-ਬਾਪ ਦੀਆਂ ਗੱਲਾਂ ਜ਼ਿੰਦਗੀ ਵਿੱਚ ਕਦੇ ਧੋਖਾ ਨਹੀਂ ਦੇਦੀ ਜੇ ਜੇਬ ਭਰੀ ਹੋਵੇ ਤਾਂ ਦੁਸ਼ਮਣ ਵੀ ਗਲਤੀਆਂ माफ ਕਰ ਦਿੰਦੇ ਨੇ ਤੇ ਜੇਕਰ ਜੇਬ ਖਾਲੀ ਹੋਵੇ ਤਾਂ ਆਪਣੇ ਸਕੇ ਪੈਨਟਰਾਂ ਵੀ ਟੰਗਣਾ ਗਲਤ ਨਹੀਂ ਕਰਦੇ ਕਿਸੇ ਦੀ ਬੁਰਾਈ ਕਰਨ ਨਾਲ ਤੁਹਾਡਾ ਚਰਿੱਤਰ ਪਤਾ ਲੱਗਦਾ ਹੈ ਨਾ ਕਿ ਉਸ ਵਿਅਕਤੀ ਦਾ ਜਿਸ ਕੰਮ ਨੂੰ ਕਰਨ ਨਾਲ ਤੁਹਾਡਾ ਘਰ ਚੱਲਦਾ ਹੈ ਉਸੀ ਨੂੰ ਕਰਨ ਵਿੱਚ ਕਦੇ ਸ਼ਰਮ ਨਾ ਕਰੋ ਜਿਸ ਤਰ੍ਹਾਂ ਇੱਕ ਮਰਦ ਨੂੰ ਤਿੱਖੀ ਜ਼ੁਬਾਨ ਅਦੇ ਜਵਾਬ ਦੇਣ ਵਾਲੀ ਔਰਤ ਪਸੰਦ ਨਹੀਂ ਉਸੇ ਤਰ੍ਹਾਂ ਔਰਤ ਨੂੰ ਤਿੱਖੇ ਹਾਸੇ ਬੇਇੱਜ਼ਤ ਕਰਨ ਵਾਲਾ ਮਰਦ ਬਿਲਕੁਲ ਪਸੰਦ ਨਹੀਂ ਔਕਾਤ ਤਾਂ ਲੋਕਾਂ ਨੂੰ ਡਰਾ ਕੇ ਵੀ ਕਮਾਈ ਜਾ ਸਕਦੀ ਹੈ ਪਰ ਇੱਜ਼ਤ ਕਮਾਉਣ ਦੇ ਲਈ ਪਿਆਰ ਵੰਡਣਾ ਪੈਂਦਾ ਹੈ ਮੂੰਹ ਤੇ ਸੱਚ ਬੋਲਣਾ ਸਿੱਖੋ ਪਿੱਠ ਪਿੱਛੇ ਬੁਰਾਈ ਕਰਨ ਨਾਲੋਂ ਲੱਖ ਗੁਣਾ ਚੰਗਾ ਹੁੰਦਾ ਹੈ ਜੋ ਲੋਕ ਤੁਹਾਡੇ ਨਾਲ ਦਿਲ ਤੋਂ ਗੱਲ ਨਹੀਂ ਕਰਦੇ ਉਹਨਾਂ ਨੂੰ ਕਦੇ ਵੀ ਤੁਸੀਂ ਆਪਣੇ ਦਿਲ ਦੀ ਗੱਲ ਨਾ ਦੱਸੋ ਜਦੋਂ ਸੋਚ ਵਿੱਚ ਬਿਮਾਰੀ ਲੱਗ ਜਾਵੇ ਤਾਂ ਇਨਸਾਨ ਹੁਸ਼ ਵਿੱਚ ਹੋ ਕੇ ਵੀ ਬੇਹੋਸ਼ ਹੀ ਰਹਿੰਦਾ ਹੈ ਇਕੱਲੇ ਰਹਿਣ ਦੀ ਆਦਤ ਪਾਓ ਕਿਉਂਕਿ ਕੋਈ ਵੀ ਕਦੇ ਵੀ ਕਿੱਥੇ ਵੀ ਸਾਥ ਛੱਡ ਸਕਦਾ ਹੈ ਚਾਹੇ ਉਹ ਦੋਸਤੀ ਦਾ ਰਿਸ਼ਤਾ ਹੋਵੇ ਜਾਂ ਫਿਰ ਪ੍ਰੇਮ ਦਾ ਜਿਹੜੇ ਲੋਕਾਂ ਦਾ ਕੰਮ ਹੀ ਬੁਰਾਈ ਕਰਨਾ ਹੈ ਉਹ ਤੁਹਾਡੀ ਬੁਰਾਈ ਹੀ ਕਰਨਗੇ ਫਿਰ ਚਾਹੇ ਤੁਸੀਂ ਕਿੰਨੇ ਵੀ ਚੰਗੇ ਕਿਉਂ ਨਾ ਬਣ ਜਾਓ ਕਦੇ-ਕਦੇ ਲੋਕ ਅਹਿਸਾਸ ਕਰਾ ਦਿੰਦੇ ਨੇ ਕਿ ਤੁਸੀਂ ਇੰਨੇ ਵੀ ਖਾਸ ਨਹੀਂ ਹੋ ਜਿੰਨਾ ਤੁਹਾਨੂੰ ਲੱਗਦਾ ਹੈ ਰਿਸ਼ਤਾ ਉਸੇ ਨਾਲ ਰੱਖੋ ਜੋ ਤੁਹਾਨੂੰ ਇੱਜ਼ਤ ਤੇ ਸਤਿਕਾਰ ਦੇਵੇ ਮਤਲਬ ਦੀ ਭੀੜ ਵਧਾਉਂਦਾ ਕੋਈ ਫਾਇਦਾ ਨਹੀਂ ਦੂਜਿਆਂ ਦਾ ਦੁੱਖ ਕੋਈ ਸਮਝੇਗਾ ਜੋ ਖੁਦ ਉਸ ਦੁੱਖ ਵਿੱਚੋਂ ਲੰਘ ਚੁੱਕਾ ਹੋਵੇ ਹਰ ਰਿਸ਼ਤੇ ਨੇ ਇਹ ਸਭ ਕੁਝ ਦਿੱਤਾ ਹੈ ਮੈਨੂੰ ਕਿ ਹੁਣ ਰਿਸ਼ਤੇ ਨਹੀਂ ਹੋਣਾ ਚੰਗਾ ਨਹੀਂ ਲੱਗਦਾ ਹੰਕਾਰ ਮਨੁੱਖ ਦੇ ਸੱਚ ਸੁਨੰਦਤਾ ਤੋਂ ਖਤਮ ਕਰ ਦਿੰਦਾ ਹੈ। ਅਭਿਮਾਨ ਦੀ ਤਾਕਤ ਫਰਿਸ਼ਟਿਆਂ ਨੂੰ ਵੀ ਸ਼ੈਤਾਨ ਬਣਾ ਦਿੰਦੀ ਹੈ ਪਰ ਨਿਮਰਤਾ ਦੀ ਤਾਕਤ ਮਨੁੱਖ ਨੂੰ ਫਰਿਸ਼ਤਾ ਬਣਾ ਦਿੰਦੀ ਹੈ। ਚਿੰਤਾ ਇੱਕ ਅਜੀਬਾ ਤੋਹਫ਼ਾ ਹੈ ਜੋ ਸਾਡੇ ਆਪਣੇ ਹੀ ਸਾਨੂੰ ਦਿੰਦੇ ਨੇ। ਰਿਸ਼ਤਾ ਬਣਾਉਣਾ ਹੈ ਤਾਂ ਤਾਰੀਫ਼ ਕਰਨੀ ਸਿੱਖੋ। ਜੇਕਰ ਕਦਮ ਕਰਨਾ ਹੈ ਤਾਂ ਸੱਚ ਬੋਲਣਾ ਹੈ ਆਪਣੇ ਆਪ ਨੂੰ ਇੰਨਾ ਕਮਜ਼ੋਰ ਨਾ ਹੋਣ ਦਿਓ ਕਿ ਤੁਹਾਨੂੰ ਕਿਸੇ ਦੇ एहसान ਦੀ ਲੋੜ ਪਵੇ ਐਸੇ ਇਨਸਾਨ ਨਾਲ ਲਗਾਵ ਨਾ ਰੱਖਿਓ ਜਿਸ ਨਾਲ ਗੱਲ ਕਰਨ ਲਈ ਤੁਹਾਨੂੰ ਤਰਸਣਾ ਪਵੇ ਤੇ ਉਸ ਨੂੰ ਕੋਈ ਫਰਕ ਨਾ ਪਵੇ ਸਮਾਂ ਇੰਨਾ ਬਲਵਾਨ ਹੈ ਕਿ ਇਹ ਤੁਹਾਡੇ ਬੁਰੇ ਵਕਤ ਨੂੰ ਵੀ ਚੰਗੇ ਵਕਤ ਵਿੱਚ ਬਦਲਣ ਦੀ ਤਾਕਤ ਰੱਖਦਾ ਹੈ ਜੇਕਰ ਤਰੱਕੀ ਹੋਵੇਗੀ ਤਾਂ ਘਿਰੌਣ ਵਾਲੇ ਵੀ ਹੋਣਗੇ ਤੁਸੀਂ ਤਿਆਰ ਰਹਿਣਾ ਕਿਉਂਕਿ ਅਜ਼ਮਾਨ ਵਾਲੇ ਵੀ ਹੋਣਗੇ ਜੇਕਰ ਮਤਲਬ ਹੀ ਲੋਕਾਂ ਨੂੰ ਗਵਾ ਦੇਣਾ ਇੱਕ ਹਾਰ ਹੈ ਤਾਂ ਮੈਨੂੰ ਅਜਿਹੀ ਹਾਰ ਕਬੂਲ ਹੈ ਹੌਲੀ ਹੌਲੀ ਵਰਦੀ ਉਮਰ ਤੋਂ ਮਨੁੱਖੀ ਜذور ਦੱਸੇਗੀ ਕਿ ਕੁਝ ਲੋਕਾਂ ਨੂੰ ਗਵਾ ਦੇਣਾ ਅਸਲ ਵਿੱਚ ਕੁਫਾਲ ਜਦ ਹੁੰਦੀ ਹੈ ਉਥੇ ਮਨ ਆਪਣੇ ਆਪ ਝੁਕ ਜਾਂਦਾ ਹੈ ਜੀਵਨ ਦੇ ਦੋ ਪੜਾ ਹੁੰਦੇ ਨੇ ਇੱਕ ਹੁਣ ਉਮਰ ਨਹੀਂ ਹੈ ਤੇ ਦੂਜਾ ਹੁਣ ਉਮਰ ਹੀ ਨਹੀਂ ਹੈ ਜਿਵੇਂ ਏਕੀਸਥਾਨ ਵੀ ਹਰੇ ਹੋ ਜਾਂਦੇ ਨੇ ਜਦੋਂ ਸਾਡੇ ਆਪਣੇ ਸਾਡੇ ਨਾਲ ਖੜੇ ਹੋ ਜਾਂਦੇ ਨੇ ਦਿਮਾਗ ਸਾਰਿਆਂ ਕੋਲੇ ਹੈ ਹੁਣ ਚਲਾਕੀ ਕਰਨੀ ਹੈ ਜਾਂ ਇਮਾਨਦਾਰੀ ਇਹ ਤੁਹਾਡੇ ਸੰਸਕਾਰਾਂ ਤੇ ਨਿਰਭਰ ਨਾਮ ਤੇ ਪਛਾਨ ਪਾਵੇ ਛੋਟੀ ਹੋਵੇ ਪਰ ਆਪਣੇ ਗੰਮ ਤੇ ਹੋਣੀ ਚਾਹੀਦੀ ਹੈ ਮੈਨੂੰ ਕੋਈ ਗਮ ਨਹੀਂ ਕਿ ਮੈਨੂੰ ਕੋਈ ਸਮਝ ਨਹੀਂ ਪਾਇਆ ਕਿਉਂਕਿ ਮੈਂ ਫੁਰਸਤ ਦੀ ਚੀਜ਼ਾਂ ਅਤੇ ਇਹ ਦੁਨੀਆ ਬਹੁਤ ਜਲਦਬਾਜ਼ੀ ਵਿੱਚ ਹੈ ਰੋਜ਼ਾਨਾ ਕਸਰਤ ਕਰੋ ਕਿਉਂਕਿ ਲੋਕ 7 ਦਿਨ ਜਾਂ 9 ਦਿਨ ਪਰ ਤੁਹਾਡਾ ਸਰੀਰ ਮਰਦੇ ਦਮ ਤੱਕ ਤੁਹਾਡਾ ਸਾਥ ਦੇਵੇਗਾ ਪੱਥਰ ਵਿੱਚ ਤਾਂ ਫਿਰ ਵੀ ਭਗਵਾਨ ਮਿਲ ਜਾਂਦੇ ਨੇ ਪਰ ਅੱਜਕਲ ਇਨਸਾਨ ਵਿੱਚ ਇਨਸਾਨ ਨਹੀਂ ਮਿਲਦਾ ਕਾਹਦੀ ਸਾਫ਼ ਦਿਲ ਵਾਲਾ ਇਨਸਾਨ ਇਸ ਦੁਨੀਆ ਵਿੱਚ ਜੀ ਨਹੀਂ ਸਕਦਾ ਕਿਉਂਕਿ ਖੁਦ ਦਾ ਬੁਰਾ ਉਸ ਤੋਂ ਸਹਿਣਾ ਨਹੀਂ ਜਾਂਦਾ ਤੇ ਕਿਸੇ ਹੋਰ ਦਾ ਬੁਰਾ ਉਹ ਕਰ ਨਹੀਂ ਸਕਦਾ ਮੈਨੂੰ ਲੱਗਾ ਮੇਰੇ ਰਿਸ਼ਤੇ ਬਹੁਤ ਮਜ਼ਬੂਤ ਨਹੀਂ ਪਰ ਜਦੋਂ ਪਿੱਛੇ ਮੁੜ ਕੇ ਵੇਖਿਆ ਤਾਂ ਕੋਈ ਨਾਲ ਨਹੀਂ ਸੀ ਕਿਹੜੀ ਚੀਜ਼ ਤੂੰ ਤੁਸੀਂ ਖੁਦ ਕਮਾ ਸਕਦੇ ਹੋ ਉਸ ਨੂੰ ਮੰਗ ਕੇ ਆਪਣੀ ਕਦਰ ਕਦੇ ਘਟਾ ਨਾ ਕਰੋ ਆਪਣੀ ਚੰਗਿਆਈ ਤੇ ਨਾ ਫਰੋਸ ਜ਼ਰੂਰ ਰੱਖੋ ਕਿ ਜੋ ਵੀ ਤੁਹਾਨੂੰ ਖੋਵੇਗਾ ਇੱਕ ਦਿਨ ਜ਼ਰੂਰ ਰੋਵੇਗਾ ਮਨੁੱਖ ਚਾਹੀ ਜਿੰਨਾ ਵੀ ਯਤਨ ਕਰ ਲਵੇ ਪਰ ਹਨੇਰੇ ਵਿੱਚ ਛਾਇਆ ਬੁਢਾਪੇ ਵਿੱਚ ਕਾਇਆ ਤੇ ਅੰਤ ਸਮੇ ਵਿੱਚ ਮਾਇਆ ਕਿਸੇ ਦਾ ਸਾਥ ਨਹੀਂ ਦੇਦੀ ਨੇਕੀ ਕਰਕੇ ਜੇ دریا ਵਿੱਚ ਪਾ ਦਿਓਗੇ ਤਾਂ ਇੱਕ ਦਿਨ ਉਹੀ ਕਿਸ਼ਤੀਆਂ ਬਣ ਕੇ ਸਮੁੰਦਰ ਵਿੱਚ ਸਾਥ ਦੇਣਗੀਆਂ ਆਪਣੇ ਤਾਂ ਉਹ ਹੁੰਦੇ ਨਹੀਂ ਜਿਨ੍ਹਾਂ ਨੂੰ ਸਾਡੇ ਦਰਦ ਦਾ ਅਹਿਸਾਸ ਹੋਵੇ ਨਹੀਂ ਤਾਂ ਹਾਲ ਚਾਲ ਦਾ ਰਸਤੇ ਵਿੱਚ ਭੰਨ ਜਾਣ ਵਾਲੇ ਵੀ ਪੁੱਛ ਲੈਂਦੇ ਨੇ ਜ਼ਿੰਦਗੀ ਪਰ ਜੇਕਰ ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਆਪਣੇ ਆਪ ਨੂੰ ਅਜੀਹਾ ਬਣਾਓ ਕਿ ਕੋਈ ਤੁਹਾਡੇ ਨਾਲ ਹੋਵੇ ਜਾਂ ਨਾ ਹੋਵੇ ਪਰ ਤੁਹਾਨੂੰ ਕਿਸੇ ਚੀਜ਼ ਦਾ ਦੁੱਖ ਨਾ ਹੋਵੇ ਕਰਮ ਨਾਲ ਹੀ ਪਛਾਣ ਹੁੰਦੀ ਹੈ ਇਨਸਾਨ ਦੀ ਮਹਿੰਗੇ ਕੱਪੜੇ ਤਾਂ ਦੁਕਾਨਾਂ ਵਿੱਚ ਪੁੱਤਲੇ ਵੀ ਪਾ ਲੈਂਦੇ ਨੇ ਚੰਗੇ ਲੋਕਾਂ ਕੋਲ ਕੁਝ ਹੋਵੇ ਜਾਂ ਨਾ ਹੋਵੇ ਬਰ ਸਕੂਨ ਭਰੀ ਨੀਂਦ ਜ਼ਰੂਰ ਚੰਗੀ ਸੋਚ ਰੱਖੋ ਲੋਕ ਆਪਣੇ ਆਪ ਚੰਗੇ ਲੱਗਣਗੇ ਨੀਅਤ ਚੰਗੀ ਰੱਖੋ ਕੰਮ ਆਪਣੇ ਆਪ ਠੀਕ ਹੋਣ ਲੱਗੇਗਾ ਜੋ ਚਾਹੋ ਉਹ ਮਿਲ ਜਾਣਾ ਸਫਲਤਾ ਨਹੀਂ ਹੈ ਪਰ ਜੋ ਮਿਲਿਆ ਹੈ ਉਸ ਵਿੱਚ ਚੌਣਾ ਪਰਸੰਨਤਾ ਹੁੰਦੀ ਹੈ ਉਹਨਾਂ ਨੂੰ ਛੱਡ ਦੇਣਾ ਹੀ ਠੀਕ ਹੈ ਜਿਨ੍ਹਾਂ ਨੂੰ ਤੁਹਾਡੀ ਕੀਮਤ ਨਹੀਂ ਪਤਾ ਇੱਕ ਹੱਦ ਤੱਕ ਦਰਦ ਸਹਿਣ ਤੋਂ ਬਾਅਦ ਇਨਸਾਨ ਚੁੱਪ ਹੋ ਜਾਂਦਾ ਹੈ ਤੇ ਨਾ ਕਿਸੇ ਤੋਂ شکایت ਬੰਦੇ ਤੇ ਨਾ ਹੀ ਕੋਈ ਵਿਦਿਆ ਸਮਾਜੇ ਕਰ ਹਮੇਸ਼ਾ ਇੱਕੋ ਜਿਹਾ ਰਹਿੰਦਾ ਪਰ ਆਪਣੇ ਤੇ ਬੇਗਾਨਿਆਂ ਦੀ ਫ਼ਿਸ਼ਾਨ ਕਿਵੇਂ ਹੁੰਦੀ ਜਦੋਂ ਵਿਸ਼ਵਾਸ ਜੁੜਦਾ ਹੈ ਤਾਂ ਬੇਗਾਨੇ ਵੀ ਆਪਣੇ ਹੋ ਜਾਂਦੇ ਨੇ ਤੇ ਜਦੋਂ ਵਿਸ਼ਵਾਸ ਟੁੱਟਦਾ ਹੈ ਤਾਂ ਆਪਣੇ ਵੀ ਬੇਗਾਨੇ ਹੋ ਜਾਂਦੇ ਨੇ ਗੱਲ ਕੌੜੀ ਐ ਪਰ ਸੱਚੀ ਐ ਉਦਾਰ ਦਿਓ ਪਰ ਸੋਚ ਸਮਝ ਕੇ ਕਿਉਂਕਿ ਆਪਣੇ ਹੀ ਪੈਸੇ ਤੁਹਾਨੂੰ ਭਿਖਾਰੀ ਬਣ ਕੇ ਮੰਗਣੇ ਪੈਂਦੇ ਨੇ ਤੇ ਅਗਲਾ ਸੇਠ ਬਣ ਕੇ ਤਾਰੀਖ ਤੇ ਤਾਰੀਖ ਦਿੰਦਾ ਜਾਂਦਾ ਹੈ ਇੱਕ ਮੋਤੇ ਨੇ ਵੀ ਕਿਆ ਖੂਬ ਲਿਖਿਆ ਕਿ ਮੇਰੀ ਜੋ ਮੋਤ ਦੇ ਰੋ ਰਹੇ ਨੇ ਹੁਣ ਜੇਕਰ ਉੱਠ ਜਾਵਾਂ ਤਾਂ ਜੀਵਨ ਨਹੀਂ ਦੇਣਗੇ ਰੜਕਦਾ ਹਾਂ ਉਹਨਾਂ ਨੂੰ ਜਨਾਬ ਜਿੱਥੇ ਮੈਂ ਝੁਕਦਾ ਨਹੀਂ ਬਾਕੀ ਜਿਨ੍ਹਾਂ ਨੂੰ ਚੰਗਾ ਲੱਗਦਾ ਉਹ ਮੇਤੇ ਝੁਕਣ ਨਹੀਂ ਦਿੰਦੇ ਮੈਨੂੰ ਹੱਕ ਦੀ ਗੱਲ ਬੋਲਣ ਲਈ ਕਲੇਜਾ ਚਾਹੀਦਾ ਹੈ। ਤਲਵੇ ਚੱਟਣ ਲਈ ਤਾਂ ਜੀ ਵੀ ਕਾਫੀ ਹੁੰਦੀ ਹੈ। ਚੰਗਿਆਈ ਤੇ ਸੱਚਾਈ ਚਾਹੇ ਪੂਰੀ ਦੁਨੀਆ ਵਿੱਚ ਲੱਭੋ। ਜੇਕਰ ਖੋਦ ਵਿੱਚ ਨਹੀਂ ਤਾਂ ਕਿਤੇ ਨਹੀਂ ਮਿਲੇਗੀ। ਅੱਜ ਦੀ ਕੋੜੀ ਸੱਚਾਈ ਇਹ ਹੀ ਹੈ ਕਿ ਲੋਕ ਵਸ ਪੈਸੇ ਵਾਲੇ ਲੋਕਾਂ ਨੂੰ ਹੀ ਮਹੱਤਵ ਦਿੰਦੇ ਨੇ। ਚਾਹੇ ਸਾਹਮਣੇ ਵਾਲੇ ਵਿਅਕਤੀ ਦੀ ਨੀਅਤ, ਚਰਿੱਤਰ ਜਾਂ ਆਲਦਾਂ ਕਿਰਿਆਵਾਂ ਜਿਹੀਆਂ ਵੀ ਨਾ ਹੋਣ। ਇਸ ਜੀਵਨ ਵਿੱਚ ਜਨ ਨਾਲੋਂ ਵੱਧ ਮਰਨ ਦੇ ਪਲ ਆਉਣਗੇ ਪਰ ਤੁਹਾਨੂੰ ਉਹਨਾਂ ਵਿੱਚ ਵੀ ਜਿਉ ਕੇ ਦਿਖਾਣਾ ਹੈ ਜਿਹੜੀ ਗੱਲ ਤੇ ਦਿਲ ਕੰਬ ਜਾਂਦਾ ਹੈ ਰੱਬ ਸਾਨੂੰ ਉਸੇ ਗੱਲ ਉੱਪਰ ਅਜ਼ਮਾਉਂਦਾ ਹੈ ਜਮਾਨੇ ਦੀ ਨਜ਼ਰ ਵਿੱਚ ਥੋੜਾ ਜਿਹਾ ਅਕਰ ਕੇ ਚੱਲਣਾ ਸਿੱਖ ਲਓ ਮੋਮ ਵਰਗਾ ਦਿਲ ਲੈ ਕੇ ਫਿਰੋਗੇ ਤਾਂ ਲੋਕ ਮਚਾਉਂਦੇ ਹੀ ਰਹਿਣਗੇ ਚਿੰਤਾ ਕਰਜ ਤੇ ਪ੍ਰੇਮ ਕੋਈ ਨਹੀਂ ਕਰਦਾ ਬਸ ਹੋ ਜਾਂਦੇ ਨੇ ਸਮੇਂ ਦੇ ਨਾਲ ਜ਼ਖਮ ਜ਼ਰੂਰ ਭਰ ਜਾਂਦੇ ਨੇ ਪਰ ਹਾਦਸਿਆਂ ਦਾ ਸ਼ੋਰ ਉਮਰ ਪਰ ਪਿੱਛਾ ਕਰਦਾ ਹੈ ਮੈਂ ਜ਼ਿੰਦਗੀ ਤੋਂ ਇੱਕ ਸਬਕ ਸਿੱਖਿਆ ਹੈ ਕਿ ਆਪਣੀ ਸਫਾਈ ਉੱਤੇ ਦੇਣੀ ਚਾਹੀਦੀ ਹੈ ਜਿੱਥੇ ਉਸ ਨੂੰ ਸਮਝ ਵਾਲਾ ਇੱਕ ਫਲਗ ਮਿਲਦੀ ਹੈ ਜੇਕਰ ਤੁਹਾਨੂੰ ਕਿਸੇ ਨੇ ਗਲਤ ਮੰਨ ਹੀ ਲਿਆ ਹੈ ਤਾਂ ਉਸ ਨੂੰ ਸਫਾਈ ਦੇਣ ਦਾ ਮਤਲਬ ਖੁਦ ਨੂੰ ਖੁਦਿਆ ਨਜ਼ਰਾਂ ਵਿੱਚ ਗਿਰਾਉਣਾ ਹੁੰਦਾ ਹੈ ਮੈਂ ਉਸ ਰਸਤੇ ਤੇ ਵੀ ਕੱਲਾ ਤੁਰਿਆ ਹਾਂ ਜਿੱਥੇ ਮੈਨੂੰ ਕਿਸੇ ਸਭ ਤੋਂ ਜ਼ਿਆਦਾ ਲੋੜ ਸੀ ਬੇਜ਼ ਦੀ ਤਾਂ ਜਵਾਬ ਐਨੇ ਜਿਤਨਾਲ ਦੇਉ ਕਿ ਸਾਹਮਣੇ ਵਾਲਾ ਖੁਦ ਹੀ ਸ਼ਰਮਿੰਦਾ ਹੋ ਜਾਵੇ ਕੌਣ ਕਹਿੰਦਾ ਹੈ ਕਿ ਜੈਸਾ ਸੰਗ ਵੈਸਾ ਰਹਿੰਦਾ ਹੈ ਇਨਸਾਨ ਲੂੰਬੜੀ ਦੇ ਨਾਲ ਨਹੀਂ ਰਹਿੰਦਾ ਫਿਰ ਵੀ ਸ਼ਾਂਤੀ ਰਹੇ ਤੇ ਇਨਸਾਨ ਸ਼ੇਵ ਦੇ ਨਾਲ ਵੀ ਨਹੀਂ ਰਹਿੰਦਾ ਫਿਰ ਵੀ क्रूर ਤੇ નિર્ਦਈ ਹੈ ਹੋਰ ਤਾਂ ਹੋਰ ਇਤਸਾਨ ਦੀ ਤਾਂ ਫਿਤਰਤ ਹੈ ਜੋ ਕੁੱਤੇ ਨਾਲ ਰਹਿੰਦਾ ਹੈ ਫਿਰ ਵੀ ਵਫਾਦਾਰ ਹੈ ਆਪਣੇ ਕੰਮ ਵਿੱਚ ਇਕੱਲੇ ਹਾਸੇ ਹੀ ਰਹਿ ਗਏ ਲੋਕਾਂ ਨੂੰ ਆਪਣੇ ਕੰਮ ਦਾ ਨਤੀਜਾ ਦਿਖਾਉ। ਲੋਕ ਕਹਿੰਦੇ ਨੇ ਕਿ ਤੁਸੀਂ ਜ਼ਿੰਦਗੀ ਵਿੱਚ ਇਕੱਲੇ ਕਦੇ ਖੁਸ਼ੀ ਨਹੀਂ ਰਹਿ ਸਕਦੇ ਪਰ ਮੈਨੂੰ ਲੱਗਦਾ ਹੈ ਜ਼ਿੰਦਗੀ ਵਿੱਚ ਇਕੱਲਾਪਨ ਹੀ ਸਾਨੂੰ ਜ਼ਿੰਦਗੀ ਜਿਉਣ ਦਾ ਸਹੀ ਮਤਲਬ ਸਿਖਾਉਂਦਾ ਹੈ। ਉਹ ਸੱਪਨਾਪਨ ਸੁਖ ਨੰਵਾਲੇ ਲੋਕ ਇੱਕ ਦੂਸਰ ਨੂੰ ਦੱਸ ਹੀ ਦਿੰਦੇ ਨੇ ਕਿ ਉਹ ਕਿੰਨੇ ਬੇਗਾਨੇ ਨੇ।

ਸਿਰਫ ਹੱਥ ਨੂੰ ਫੜਨਾ ਜ਼ਰੂਰੀ ਨਹੀਂ ਸਗੋ ਉਸ ਹੱਥ ਨੂੰ ਹਮੇਸ਼ਾ ਲਈ ਫੜ ਕੇ ਰੱਖਣਾ ਬਹੁਤ ਜ਼ਰੂਰੀ ਹੈ ਪੁਰਾਣੇ ਜਾਂਦੇ ਨੇ ਉਹੀ ਲੋਕ ਸਾਨੂੰ ਜੋ ਕਹਿੰਦੇ ਹੁੰਦੇ ਨੇ ਕਿ ਅਸੀਂ ਤੁਹਾਨੂੰ ਕਦੇ ਗਵਾਣਾ ਨਹੀਂ ਚਾਹੁੰਦੇ ਆਪਣੀ ਜ਼ਿੰਦਗੀ ਵਿੱਚ ਕਿਸੇ ਨੂੰ ਉਨੀ ਹੀ ਜਗ੍ਹਾ ਦਿਓ ਜਿੰਨੀ ਉਹ ਤੁਹਾਨੂੰ ਦਿੰਦਾ ਹੈ ਤਮਾਸ਼ਾ ਲੋਕ ਨਹੀਂ ਅਸੀਂ ਖੁਦ ਬਣਾਉਂਦੇ ਆ ਆਪਣੀ ਜ਼ਿੰਦਗੀ ਦਾ ਹਰ ਕਿਸੇ ਨੂੰ ਆਪਣੀਆਂ ਕਮਜ਼ੋਰੀਆਂ ਦੱਸਣੀ ਹਰ ਕੋਈ ਚਾਹੁੰਦਾ ਹੈ ਕਿ ਸਭ ਉਸੇ ਤਾਰੀਫ ਕਰਨ ਪਰ ਇਹ ਇੱਛਾ ਅੰਤਿਮ ਸੰਸਕਾਰ ਵਾਲੇ ਦਿਨ ਹੀ ਪੂਰੀ ਹੋਣੀ ਹੈ